ਸੂਰੀ ਸਾਹਿਬ, ਇੱਕ ਅੱਜ ਅੱਜ ਕੱਲ੍ਹ ਬੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਕਿ ਜਿਹੜਾ ਹਿਮਾਚਲੀ ਦਾ ਭੜਾਂਗਾ ਹੋਇਆ ਇੱਥੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਮੁੱਦਾ ਵਧੂਗਾ ਜਾਂ ਘਟੂਗਾ ਹੁਣ?
ਹੂੰ ਹੂੰ ਇਹ ਦੇਖੋ, ਬੜਾਂਗਾ, ਕਟਾਪਾ, ਆਪਾਂ ਇਹਨਾਂ ਸ਼ਬਦਾਂ ਵੱਲ ਨਾ ਪਈਏ। ਕਾਰਨ ਇਹੀ ਹੈ ਕਿ ਸ਼ੁਰੂਆਤ ਕਿੱਥੋਂ ਹੁੰਦੀ ਹੈ ਸਾਰੇ ਚੀਜ਼ ਦੀ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਆ, ਮੇਰਾ ਖਿਆਲ ਉਹ ਜਿਹੜੇ ਕੁਝ ਨੌਜਵਾਨ ਸੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀਗੀ ਰੂਪਨਗਰ ਏਰੀਏ 'ਚ, ਉਹਨਾਂ ਨੇ ਗੱਡੀ ਭੰਨੀ ਆ, ਪਰ ਆਪਣੇ ਪੰਜਾਬ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਇਆਂ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਲੇਕਿਨ ਉੱਥੇ ਹੀ ਸਵਾਲ ਇਹ ਉੱਠਦਾ ਕਿ ਜਦ ਜਿਹੜਾ ਸਪੈਨਿਸ਼ ਜੋੜਾ ਪੰਜਾਬ ਦਾ ਆ ਕੇ ਘੁੰਮਣ ਗਿਆ ਸੀ, ਉਹਦੇ ਲਈ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਵੀ ਗੱਲ ਕਰ ਲਈ, ਆਪਣੇ ਜਿਹੜੇ ਮੰਤਰੀ ਸਾਹਿਬਾਨ ਨੇ ਉਹਨਾਂ ਨੇ ਵੀ ਆਵਾਜ਼ ਪੁੱਟ ਅਪ ਕੀਤੀ ਹੈ, ਲੇਕਿਨ ਹਾਲੇ ਤੱਕ ਕੋਈ ਐਦਾਂ ਦਾ ਸੁਨੇਹਾ ਹਿਮਾਚਲ ਤੋਂ ਨਹੀਂ ਆਇਆ ਕਿ ਉਹਨਾਂ ਨੇ ਵੀ ਪੈਰਵੀ ਕੀਤੀ ਹੈ।
ਜੀ
ਔਰ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਕਿ ਕਿੰਨੀ ਬੁਰੀ ਤਰ੍ਹਾਂ ਜਿਹੜਾ ਸਪੈਨਿਸ਼ ਜੋੜਾ ਸੀ, ਪੰਜਾਬੀ ਸਪੈਨਿਸ਼ ਜੋੜਾ ਸੀ, ਉਹਨਾਂ ਨੂੰ ਕੁੱਟਿਆ ਗਿਆ।
ਜੀ
ਵਿਅਕਤੀ ਤਾਂ ਕਹਿੰਦੇ ਦੋ ਦਿਨ ਕੋਮਾ 'ਚ ਵੀ ਰਿਹਾ ਔਰ ਉਹਦੇ ਸਿਰ ਤੇ ਕਿੱਡੇ ਕਿੱਡੇ ਟੱਕ ਸੀਗੇ। ਇੱਥੇ ਉਹ ਗੱਲ ਤਾਂ ਨਹੀਂ ਹੈ। ਔਰ ਮੈਂ ਇੱਕ ਦਿਨ ਵੀਡੀਓ ਵੀ ਦੇਖ ਰਿਹਾ ਸੀਗਾ ਕਿ ਆਪਣੇ ਕੁਝ ਪੰਜਾਬੀ ਵੀਰਾਂ ਨੇ ਹਿਮਾਚਲੀ ਜਿਹੜੇ ਆ ਉਹ ਘੇਰੇ ਟੈਕਸੀ ਡਰਾਈਵਰ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਰੀਆਂ ਘਟਨਾਵਾਂ ਉਹਨਾਂ ਨੂੰ ਗਿਣਾਈਆਂ ਕਿ ਦੇਖੋ ਜੀ ਸਾਡੇ ਚੰਡੀਗੜ੍ਹ ਪੁਲਿਸ ਮੁਲਾਜ਼ਮ ਨੂੰ ਵੀ ਘੇਰਿਆ ਗਿਆ।
ਜੀ
ਪੁਲਿਸ ਮੁਲਾਜ਼ਮ ਉਹ ਕਹਿੰਦੇ ਗੱਲਬਾਤ ਕਰਨ ਦਾ ਠੀਕ ਹੈ, ਲੇਕਿਨ ਪਿੱਛੇ ਜਿਹੜੇ ਹੋਰ ਟੈਕਸੀ ਡਰਾਈਵਰ ਸੀ ਉਹ ਕਿਉਂ ਬੋਲ ਰਹੇ ਸੀਗੇ, ਇਹ ਵੀ ਪੁਆਇੰਟ ਪੁੱਟ ਅਪ ਕੀਤਾ।
ਜੀ
ਫਿਰ ਉਹਨਾਂ ਨੇ ਸਪੈਨਿਸ਼ ਜੋੜੇ ਦੀ ਵੀ ਗੱਲ ਕੀਤੀ, ਫਿਰ ਜਿਹੜੀ ਇੱਕ ਕੁੱਟਮਾਰ ਹੋਈ ਉਹਦੀ ਵੀ ਗੱਲ ਕੀਤੀ, ਤਾਂ ਉਹ ਕਹਿੰਦੇ ਕਿ ਜੀ ਗਲਤ ਹੈ, ਸਾਰੇ ਪਾਸੇ ਇਦਾਂ ਨਹੀਂ ਹੋਣਾ ਚਾਹੀਦਾ। ਪਰ ਸਾਡਾ ਸਵਾਲ ਤਾਂ ਇਹ ਆ ਕਿ ਦੇਖੋ, ਹਰ ਇੱਕ ਚੀਜ਼ ਜ਼ਰੂਰਤ ਦੇ ਨਾਲ ਨਹੀਂ ਹੋਣੀ ਚਾਹੀਦੀ, ਕੋਈ ਚੀਜ਼ ਦਿਲ ਦੇ ਨਾਲ ਵੀ ਹੋਣੀ ਚਾਹੀਦੀ ਹੈ।
ਜੀ
ਪੰਜਾਬ ਜਿਹੜਾ ਹਮੇਸ਼ਾ ਦਿਲੋਂ ਚੱਲਦਾ, ਪੰਜਾਬ ਜਿਹੜਾ ਹਮੇਸ਼ਾ ਹਰ ਇੱਕ ਦੀ ਕਦਰ ਕਰਦਾ, ਪੰਜਾਬ ਜਿਹੜਾ ਕਦੀ ਪੱਖਪਾਤ ਨਹੀਂ ਕਰਦਾ, ਪੰਜਾਬ ਜਿਹੜਾ ਕਦੀ ਜਾਤਾਂ ਪਾਤਾਂ 'ਚ ਨਹੀਂ ਪੈਂਦਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ, ਕੁਝ ਕੁ ਲੋਕ ਹੋਣਗੇ ਪੰਜ ਸੱਤ ਪਰਸੈਂਟ ਪੰਜਾਬ 'ਚ ਵੀ ਮਿਲਾਵਟੀਏ, ਲੇਕਿਨ ਜਦੋਂ ਕੋਈ ਬਗਾਨੇ ਸੂਬੇ ਤੋਂ ਆ ਜਾਂਦਾ, ਜਦੋਂ ਕੋਈ ਇੱਥੇ ਟੂਰਿਸਟ ਦੀ ਮੈਂ ਗੱਲ ਕਰ ਰਿਹਾ, ਜਦੋਂ ਕੋਈ ਬਗਾਨੇ ਸੂਬੇ ਤੋਂ ਆਂਦਾ, ਕਿਸੇ ਹੋਰ ਸੂਬੇ ਤੋਂ ਆਂਦਾ, ਪੰਜਾਬੀਆਂ ਨੂੰ ਚਾਅ ਚੜ ਜਾਂਦਾ।
ਜੀ
ਤੁਸੀਂ ਦਿੱਲੀ ਵਰਗੇ ਸ਼ਹਿਰ ਜਾ ਕੇ ਦੇਖ ਲਓ, ਹਰਿਆਣੇ ਚਲੇ ਜਾਓ, ਹਿਮਾਚਲ ਚਲੇ ਜਾਓ, ਪਾਣੀ ਫ੍ਰੀ ਨਹੀਂ ਹੈ ਇੱਥੇ, ਤੁਹਾਨੂੰ ਦੁੱਧ, ਦਹੀਂ, ਲੱਸੀ ਸਭ ਕੁਝ ਮਿਲੂਗਾ।
ਜੀ ਛਬੀਲ।
ਘਰ ਜੋ ਬਣਿਆ ਹੋਊਗਾ ਬੰਦਾ ਆਪ ਬਾਅਦ ਚ ਖਾਂਦਾ, ਪਹਿਲਾਂ ਗੈਸਟ ਨੂੰ ਦਿੰਦਾ ਕਿ ਆ ਜਾ ਯਾਰ, ਇਹ ਸਾਡਾ ਆਪਣਾ। ਪੰਜਾਬੀ ਇਸ ਗੱਲ ਨੂੰ ਭਲੀ ਭਾਂਤੀ ਸਮਝਦੇ ਆ ਕਿ ਦੁਨੀਆ ਗੁਲਦਸਤਾ ਤੇ ਹਰ ਤਰ੍ਹਾਂ ਦੇ ਫੁੱਲ ਆ, ਲੇਕਿਨ ਹਿਮਾਚਲੀਏ ਸਪੈਸ਼ਲੀ ਮੈਂ ਕਹਿਣਾ ਚਾਹੂੰਗਾ ਪਤਾ ਨਹੀਂ ਕਿਉਂ ਭੁੱਲ ਜਾਂਦੇ ਆ।
ਜੀ
ਔਰ ਇੱਥੇ ਬੀਬੀ ਕੰਗਣਾ ਰਣੌਤ ਦਾ ਵੀ ਬਹੁਤ ਵੱਡਾ ਹੱਥ ਆ। ਉਹਨਾਂ ਦੇ ਜਿਹੜੇ ਉਹਨਾਂ ਨੇ ਪੰਜਾਬ ਬਾਰੇ ਗੱਲ ਕੀਤੀ ਹੈ, ਉਧਰ ਵੀ ਕਈ ਅਗਿਆਨੀ ਬੰਦੇ ਹੈਗੇ ਆ ਜਿਹੜੇ ਉਸ ਗੱਲ ਨੂੰ ਸੱਚੀ ਮੰਨ ਕੇ ਉਸ ਤੋਂ ਬਾਅਦ ਰਿਐਕਸ਼ਨਸ ਆਏ ਆ, ਪਰ ਇਦਾਂ ਨਹੀਂ ਹੋਣਾ ਚਾਹੀਦਾ।
ਜੀ
ਦੇਖੋ, ਸਭ ਤੋਂ ਵੱਡੀ ਕਮੀ ਤਾਂ ਮੈਂ ਲੀਡਰਾਂ ਦੀ ਮੰਨਦਾ। ਲੀਡਰਾਂ ਨੂੰ ਪਹਿਲਾਂ ਤਾਂ ਹਿਮਾਚਲ ਦੇ ਲੀਡਰਾਂ ਨੂੰ ਉੱਥੇ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਜਿਹੜੇ ਪੰਜਾਬੀ ਆਉਂਦੇ ਸਾਨੂੰ ਬਿਜ਼ਨਸ ਦੇਣ ਆਉਂਦੇ ਆ ਬਈ।
ਜੀ ਜੀ ਜੀ
ਹੁਣ ਤੁਸੀਂ ਬੂਟਾਂ ਦਾ ਕੰਮ ਕਰਦੇ ਆ, ਜਿਹੜੇ ਤੁਹਾਡੀ ਦੁਕਾਨ ਤੇ ਬੂਟ ਲੈਣ ਆਉਂਦਾ, ਤੁਸੀਂ ਉਹਨਾਂ ਰੁੱਖਾ ਥੋੜੇ ਬੋਲੂਗੇ।
ਜੀ ਜੀ
ਤੁਸੀਂ ਇਹ ਕਹੋਗੇ ਕਿ ਆਓ ਜੀ, ਚਾਹ ਪੀਓ ਜੀ, ਬੈਠੋ ਜੀ, ਹੈਂ ਤੁਸੀਂ ਕੁਝ ਖਾਣਾ ਮੈਂ ਬਾਹਰੋਂ ਮੰਗਾਨਾ। ਕਿਉਂ? ਤੁਹਾਨੂੰ ਬਿਜ਼ਨਸ ਦੇਣ ਆ ਰਿਹਾ, ਤੁਹਾਨੂੰ ਕਾਰੋਬਾਰ ਦੇਣ ਆ ਰਿਹਾ, ਤੁਸੀਂ ਉਹਨਾਂ ਨਾਲ ਲੜੋਗੇ ਥੋੜੇ?
ਜੀ ਜੀ ਬਿਲਕੁਲ
ਔਰ ਉਧਰ ਕੀ ਹੋ ਰਿਹਾ ਕਿ ਸਾਡੇ ਲੋਕ ਕਾਰੋਬਾਰ ਦਿੰਦੇ ਆ। ਹੁਣ ਆਪਾਂ ਬਾਬਾ ਬਾਲਕ ਨਾਥ ਜੀ ਤੇ ਜਾਣਾ ਹੋਵੇ, ਊਨੇ ਤੋਂ ਇੱਕ ਘੰਟਾ ਪਹਿਲਾਂ ਹੀ ਜਿਹੜੀ ਡਰਾਈਵ ਤੇ ਸਾਡੀ ਪਰਚੀ ਕੱਟ ਲੈਂਦੇ ਆ।
ਜੀ
ਸਾਡੀ ਪਰਚੀ ਕੱਟ ਹੁੰਦੀ ਆ ਤਾਂ ਊਨੇ ਜਾਂਦੇ ਆ, ਜਦ ਉਹ ਊਨੇ ਤੋਂ ਪੰਜਾਬ ਆਉਂਦੇ ਪਰਚੀ ਕੱਟ ਹੁੰਦੀ ਆ। ਇੱਥੇ ਸਾਡੇ ਜਿਹੜੇ ਪੰਜਾਬ ਦੇ ਲੀਡਰ ਆ, ਮੌਜੂਦਾ ਸਰਕਾਰਾਂ 'ਚ ਜਿਹੜੀਆਂ ਸਰਕਾਰਾਂ ਰਹਿ ਚੁੱਕੀਆਂ, ਉਹਨਾਂ ਨੂੰ ਪੁਆਇੰਟ ਵੀ ਪੁੱਟ ਅਪ ਕਰਨਾ ਚਾਹੀਦਾ। ਇੱਥੇ ਮੋਹਾਲੀ ਦੇਖ ਲਓ, ਸਾਰਾ ਹਿਮਾਚਲੀਆਂ ਨੇ ਖਰੀਦ ਲਿਆ ਕਿ ਨਹੀਂ?
ਜੀ ਬਿਲਕੁਲ
ਨੌਕਰੀਆਂ ਸਾਰੀਆਂ ਉਹਨਾਂ ਨੂੰ ਹੈਗੀਆਂ ਕਿ ਨਹੀਂ? ਹੈ ਆਪਣੇ ਨਵੇਂ ਸ਼ਹਿਰ 'ਚ ਵੀ ਬਹੁਤ ਹੋਣੇ ਇਹੋ ਜਿਹੇ।
ਬਿਲਕੁਲ ਬਿਲਕੁਲ
ਲੇਕਿਨ ਕੀ ਅਸੀਂ ਜਾ ਕੇ ਉੱਥੇ ਇੱਕ ਮਰਲਾ ਵੀ ਖਰੀਦ ਸਕਦੇ, ਇੱਕ ਇੰਚ ਵੀ ਖਰੀਦ ਸਕਦੇ ਹਾਂ? ਕਿਉਂ ਇਹੋ ਜਿਹਾ ਰੂਲ ਨਹੀਂ ਆਉਂਦਾ ਕਿ ਜਿਹੜੇ, ਚਲੋ ਹੁਣ ਆਪਾਂ ਇੱਥੇ ਇਹ ਵੀ ਗੱਲ ਕਹਿ ਦਈਏ ਕਿ ਪੰਜਾਬੀ ਯੂਪੀ 'ਚ ਵੀ ਤਾਂ ਚਲੋ ਜ਼ਮੀਨ ਖਰੀਦਦੇ ਆ, ਪਰ ਉਹਦੇ ਸਾਹਮਣੇ ਇਦਾਂ ਦਾ ਰੂਲ ਕੀ ਆ ਸਕਦਾ ਕਿ ਨਹੀਂ ਆ ਸਕਦਾ ਕਿ ਜਿਹੜਾ ਜਿੱਥੇ ਸੂਬੇ 'ਚ ਪੰਜਾਬ ਦੇ ਬੰਦਿਆਂ ਨੂੰ ਜ਼ਮੀਨ ਖਰੀਦਣ ਦੀ ਇਜਾਜ਼ਤ ਨਹੀਂ ਹੈ, ਫਿਰ ਉਹ ਵੀ ਪੰਜਾਬ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ?
ਜੀ
ਇਦਾਂ ਦੇ ਰੂਲ ਤਾਂ ਬਣ ਹੀ ਸਕਦੇ ਆ।
ਬਿਲਕੁਲ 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 ਸੂਰੀ ਸਾਹਿਬ, ਸਹੀ ਕਿਹਾ
ਜੇ ਤੁਸੀਂ ਇਹ ਰੂਲ ਨਹੀਂ ਬਣਾਉਣਾ ਕਿ ਪੰਜਾਬ ਜਾ ਕੇ ਕੋਈ ਗੈਰ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ, ਇਹ ਤਾਂ ਰੂਲ ਬਣਾ ਸਕਦੇ ਆ ਕਿ ਜਿੱਥੇ ਜਿੱਥੇ ਪੰਜਾਬੀਆਂ ਨੂੰ ਹੱਕ ਨਹੀਂ ਹੈ ਜ਼ਮੀਨ ਖਰੀਦਣ ਦਾ,
ਜੀ।
ਉੱਥੇ ਉੱਥੇ ਫਿਰ ਉਹ ਸੂਬੇ ਦੇ ਵੀ ਜਿਹੜੇ ਬਸ਼ਿੰਦੇ ਹੋਊਗੇ, ਉਹ ਪੰਜਾਬ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ।
ਬਿਲਕੁਲ ਸਹੀ ਗੱਲ ਆ। ਇਹ ਜਿੱਦਾਂ ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਵੀ ਪੰਜਾਬੀਆਂ ਦਾ ਦਿਲ ਹਮੇਸ਼ਾ ਵੱਡਾ ਆ। ਇੱਕ ਹੋਰ ਮੈਂ ਖਬਰ ਸ਼ਾਮ ਨੂੰ ਦੇਖ ਰਿਹਾ ਸੀ ਸੂਰੀ ਸਾਹਿਬ ਕਿ ਉੱਥੇ ਦੇ ਜਿਹੜੇ ਟੈਕਸੀ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਕਿ ਹਿਮਾਚਲ ਮਨਾਲੀ ਦੇ, ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਕਿ ਹੁਣ ਉਹਨਾਂ ਨੇ ਇੱਕ ਨੰਬਰ ਜਾਰੀ ਕੀਤਾ ਉਸ ਲੈਟਰ ਦੇ ਵਿੱਚ ਕਿ ਜੇ ਕਿਸੇ ਪੰਜਾਬੀ ਭਰਾ ਨੂੰ ਕੋਈ ਪ੍ਰੋਬਲਮ ਆ ਰਹੀ ਆ ਹਿਮਾਚਲ ਦੇ ਵਿੱਚ, ਉਹ ਸਾਡੇ ਨਾਲ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਤੇ ਸੰਪਰਕ ਕਰ ਸਕਦੇ।
ਕਿੱਥੇ ਦੇ? ਓਕੇ, ਸੰਪਰਕ ਕਰ ਲਓ।
ਤੇ ਪੰਜਾਬੀਆਂ ਨੇ ਉਹਦੀ ਸ਼ਲਾਘਾ ਕੀਤੀ ਆ ਜੀ। ਤੇ ਪੰਜਾਬੀਆਂ ਇੱਥੇ ਪੰਜਾਬ ਦੇ ਟੈਕਸੀ ਯੂਨੀਅਨ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹਨਾਂ ਨੇ ਵੀ ਇਹਦੀ ਸ਼ਲਾਘਾ ਕੀਤੀ ਹੈ, ਨੇ ਕਿਹਾ ਕਿ ਠੀਕ ਆ ਜੀ, ਹਿਮਾਚਲ ਦੇ ਬੰਦਿਆਂ ਨੂੰ ਜੇ ਕੋਈ ਪ੍ਰੋਬਲਮ ਆ, ਉਹਨਾਂ ਨੇ ਪੰਜਾਬ ਦਾ ਨੰਬਰ ਉਹ ਜਾਰੀ ਕੀਤਾ ਆ। ਜਿਵੇਂ ਤੁਸੀਂ ਪੰਜਾਬ ਦੇ ਵੱਡੇ ਦਿਲ ਦੀ ਗੱਲ ਕੀਤੀ ਆ, ਉਹਨਾਂ ਨੇ ਇੰਨੀ ਹੋਣ ਦੇ ਬਾਅਦ ਵੀ।
ਹੁਣ ਹੁਣ ਮੈਂ ਇਹਦਾ ਜਵਾਬ ਦੇ ਦੇਵਾਂ।
ਜੀ ਜੀ ਜੀ
ਮੰਨ ਲਓ ਪੰਗਾ ਨਵੇਂ ਸ਼ਹਿਰ 'ਚ ਪੈ ਗਿਆ, ਹਿਮਾਚਲ ਦੀ ਗੱਲ ਕਰਦੇ, ਹਿਮਾਚਲ ਦਾ ਏਰੀਆ ਕਿੱਡਾ ਵੱਡਾ, ਖੇਤਰਫਲ ਕਿੱਡਾ ਵੱਡਾ, ਪੰਗਾ ਪੈ ਜਾਂਦਾ ਮੇਰਾ ਊਨੇ ਦੇ ਲਾਗੇ, ਉਹ ਤੁਸੀਂ ਦੱਸਦੇ ਆ ਕਿੱਥੇ ਮਨਾਲੀ ਦੇ ਆ, ਆ ਜੂਗੇ ਉਹ ਊਨੇ।
ਜੀ ਜੀ ਮਨਾਲੀ ਦੇ, ਹਾਂਜੀ, ਮਨਾਲੀ ਦੇ।
ਨਾਲੇ ਹਿਮਾਚਲੀ ਮੌਕਾ ਦਿੰਦੇ ਆ। ਮੇਰੇ ਕੁਝ ਯਾਰਗਾਰ ਆ, ਉਹਨਾਂ ਨੇ ਦੱਸਿਆ ਕਿ ਉਹ ਕਾਫੀ ਸਮਾਂ ਪਹਿਲਾਂ ਮਕਲੋਡਗੰਜ ਵੱਲ ਗਏ ਆ। ਉਹ ਕਹਿੰਦੇ ਕਿਸੇ ਨਾਲ ਚੱਕਰ ਪੈ ਗਿਆ ਤੇ ਪੇਚਕਸ ਕਹਿੰਦੇ ਸਾਡੇ ਮਾਰੇ ਗਏ, ਪਤਾ ਨਹੀਂ ਲੱਗਿਆ ਕਿੱਥੋਂ ਕਿੱਥੋਂ ਆ ਗਏ।
ਕੀ ਸਾਡੇ ਪੰਜਾਬ 'ਚ ਕਦੀ ਏਦਾਂ ਹੁੰਦਾ? ਤੁਸੀਂ ਇੱਥੇ ਕਿਸੇ ਨਾਲ ਨਜਾਇਜ਼ ਕਰਕੇ ਤਾਂ ਦੇਖੋ, ਲੋਕੀ ਘਰਾਂ 'ਚੋਂ ਬਾਹਰ ਆ ਜਾਂਦੇ, ਦੁਕਾਨਾਂ ਵਾਲੇ ਬਾਹਰ ਆ ਜਾਂਦੇ ਆ ਕਿ ਹੱਥ ਨਹੀਂ ਲਾਉਣਾ।
ਬਾਹਰ।
ਉੱਥੇ ਕੋਈ ਵੈਲਿਊ ਹੈ? ਹਾਂ, ਮੈਂ ਇਸ ਗੱਲ ਤੇ ਵੀ ਜ਼ਰੂਰ ਇਹ ਗੱਲ ਦੀ ਹਾਮੀ ਭਰਨੀ ਚਾਹੁੰਦਾ ਕਿ ਜਿਹੜੇ ਕੁਝ ਇੱਥੋਂ ਨੌਜਵਾਨ ਜਾ ਕੇ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਆ, ਕੂਕਾਂ ਮਾਰਦੇ ਆ, ਉਹਨਾਂ ਤੇ ਕਾਰਵਾਈ ਕਰੋ, ਲੇਕਿਨ ਕਾਰਵਾਈ ਕਰੋ ਜਿਹੜਾ ਧਾਰਾ ਲੱਗਦੀ ਉਹ ਲਾ ਕੇ ਜੇਲ੍ਹ 'ਚ ਡੱਕੋ, ਪਰ ਕੁੱਟ ਮਾਰ ਨਹੀਂ ਉਹਨਾਂ ਨਾਲ ਵੀ ਕਰ ਸਕਦੇ। ਜਦ ਤੁਸੀਂ ਟੂਰਿਸਟ ਪਲੇਸ ਬਣਾ ਹੀ ਦਿੱਤਾ, ਬੰਦੇ ਘੁੰਮਣ ਆ ਰਹੇ, ਤੁਹਾਨੂੰ ਬਿਜ਼ਨਸ ਦੇ ਰਿਹਾ, ਕਾਰੋਬਾਰ ਦੇ ਰਿਹਾ, ਤੁਹਾਨੂੰ ਹੱਕ ਥੋੜੇ ਕਿਸੇ ਨੇ ਦਿੱਤਾ ਕਿ ਤੁਸੀਂ ਉਹਨਾਂ ਨਾਲ ਕੁੱਟ ਮਾਰ ਕਰੋ।
ਜੀ ਬਿਲਕੁਲ।
ਤੁਹਾਨੂੰ ਇਹ ਹੱਕ ਕਿਹਨੇ ਦਿੱਤਾ? ਅੱਜ ਤੱਕ ਹਿਮਾਚਲ ਦੀ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਸਪੈਨਿਸ਼ ਜੋੜਾ ਆ ਉਹਨਾਂ ਦਾ ਧੱਕਾ ਹੋਇਆ, ਉਹ ਤੇ ਕੀ ਉਹਨਾਂ ਦਾ ਜਵਾਬ ਹੈ? ਕੋਈ ਜਵਾਬ ਨਹੀਂ ਆਇਆ।
ਕੋਈ
ਸਰਦਾਰ ਚਰਨ ਸਿੰਘ ਚੰਨੀ ਹੋਣਾਂ ਨੇ ਗੱਲਬਾਤ ਕਰ ਲਈ ਆ, ਕਿ ਉਹਨਾਂ ਨੂੰ ਵੀ ਕੋਈ ਰਿਸਪੌਂਸ ਆਇਆ, ਕੋਈ ਰਿਪਲਾਈ ਆਇਆ? ਸਾਡੇ ਤਾਂ ਧਿਆਨ 'ਚ ਨਹੀਂ ਆਇਆ ਹਾਲੇ ਤੱਕ।
ਨਹੀਂ, ਕੋਈ ਵੀ ਨਹੀਂ ਆਇਆ ਜੀ ਹਜੇ ਤੱਕ।
ਹੂੰ ਔਰ ਮੈਂ ਜਿਹੜੀ ਜਿਵੇਂ ਗੱਲ ਕਹਿ ਕੇ ਹਟਿਆ, ਉਹਨਾਂ ਟੱਪਦੇ ਹੀ ਸਾਨੂੰ ਟੈਕਸ ਹੈ ਜੀ। ਇਹ ਪੰਜਾਬ ਚ ਆਂਦੇ, ਇਹਨਾਂ ਨੂੰ ਟੈਕਸ ਕਿਉਂ ਨਹੀਂ ਆ? ਪੰਜਾਬ ਕੋ ਕਿਤੇ ਬਹੁਤ ਜ਼ਿਆਦਾ ਪੈਸਾ ਆ। ਹੁਣ ਇੱਕ ਗੱਲ ਮੈਂ ਹੋਰ ਕਰਦਾ, ਚਲੋ ਆਪਾਂ ਵੀ ਐਡ ਕਰੀਦੀ ਆ, ਉਹਦੇ ਬਿਨਾਂ ਚੈਨਲ ਨਹੀਂ ਚੱਲ ਸਕਦਾ, ਉਹਦੇ ਬਿਨਾਂ ਕਾਰੋਬਾਰ ਨਹੀਂ ਚੱਲ ਸਕਦਾ। ਇਮੀਗ੍ਰੇਸ਼ਨ ਵਾਲਿਆਂ ਦੀ ਇਮੀਗ੍ਰੇਸ਼ਨ ਵਾਲਿਆਂ ਦੀ ਥਾਂ ਥਾਂ ਤੇ ਐਡ ਆ, ਲੇਕਿਨ ਮੋਹਾਲੀ, ਚੰਡੀਗੜ੍ਹ ਜਾਂ ਕਿਤੇ ਹੋਰ ਏਰੀਏ 'ਚ ਜਦੋਂ ਕੋਈ ਜੌਬ ਨਿਕਲਦੀ ਆ, ਪੰਜਾਬੀਆਂ ਤੱਕ ਪਹੁੰਚਦੀ ਆ? ਨਹੀਂ ਪਹੁੰਚਦੀ।
ਕੋਈ ਨਹੀਂ
ਹਿਮਾਚਲੀ ਕਿੱਦਾਂ ਅੱਗੇ ਜੌਬਸ ਲੈ ਲੈਂਦੇ, ਭਾਵੇਂ ਪ੍ਰਾਈਵੇਟ ਸੈਕਟਰ ਭਾਵੇਂ ਪਬਲਿਕ ਸੈਕਟਰ। ਜਾ ਕੇ ਦੇਖੋ ਤੁਸੀਂ, ਜਿੰਨੇ ਕਾਲ ਸੈਂਟਰ ਆ ਉੱਥੇ ਸਾਰੀ ਕਿਹੜੀ ਬਰੀਡ ਆ?
ਹਿਮਾਚਲ।
ਹਿਮਾਚਲੀ ਹੈ ਨਾ। ਪੰਜਾਬੀ ਤੁਹਾਨੂੰ ਕੋਈ ਨਜ਼ਰ ਆਉਂਦਾ? ਇਹ ਵੀ ਸਰਕਾਰਾਂ ਦਾ ਕੰਮ ਹੈ, ਲੋਕਾਂ ਤੱਕ ਘੱਟੋ ਘੱਟ ਅਵੇਅਰਨੈਸ ਤਾਂ ਲਿਆਓ ਕਿ ਵੈਕੈਂਸੀ ਹੈਗੀ ਆ। ਸਾਡੇ ਯੂਥ ਕੀ ਸੋਚੀ ਜਾਂਦਾ? ਕੈਨੇਡਾ ਅਮਰੀਕਾ, ਕੈਨੇਡਾ ਅਮਰੀਕਾ, ਸੱਠ ਸੱਠ ਲੱਖ ਰੁਪਏ ਦੀ ਡੌਂਕੀ ਲਾ ਕੇ ਅਮਰੀਕਾ ਜਾਂਦੇ ਆ, ਫਿਰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਇੰਡੀਆ ਨੂੰ ਤੜਫੀ ਜਾਂਦੇ ਆ।
ਹੂੰ, ਬਿਲਕੁਲ ਸਹੀ ਗੱਲ ਹੈ।
ਤਾਂ ਇਹ ਚੀਜ਼ਾਂ ਵੀ ਨੇ, ਅਵੇਅਰਨੈਸ ਹੀ ਹੈ ਨਹੀਂ। ਸਾਡੀਆਂ ਸਰਕਾਰਾਂ ਕਿਉਂ ਨਹੀਂ ਕੰਮ ਕਰਦੀਆਂ? ਹੁਣ ਮੇਰੀ ਗੱਲ ਸੁਣੋ, ਸਪੈਨਿਸ਼ ਜੋੜੇ ਨਾਲ ਪੰਗਾ ਹੋਇਆ, ਕਿੰਨਾ ਕੁ ਕਿਤੇ ਸਰਕਾਰਾਂ ਨੇ ਜਾ ਕੇ ਮਸਲੇ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰ ਲਈ? ਉਹ ਕਿਤੇ ਰਸ਼ੀਆ ਬੈਠੇ ਆ।
ਮੁੜ ਕੇ ਕੋਈ ਬਿਆਨ ਹੀ ਨਹੀਂ ਆਇਆ ਕਿਸੇ, ਪਤਾ ਹੀ ਨਹੀਂ ਕੋਈ ਗੱਲ ਦਾ।
ਜੇ ਸੌ ਰੁਪਏ ਦੀ ਸਾਡੀ ਪਰਚੀ ਲੱਗਦੀ, ਸਾਡੀਆਂ ਸਰਕਾਰਾਂ ਵੀ ਸੌ ਰੁਪਏ ਦੀ ਪਰਚੀ ਲਾ ਕੇ ਹਿਮਾਚਲ ਜਾ ਕੇ ਗੱਲ ਤਾਂ ਕਰੋ ਹੀ ਯਾਰ ਕਿ ਅਸੀਂ ਤੁਹਾਨੂੰ ਬਿਜ਼ਨਸ ਦਿੰਨੇ ਆ, ਤੁਹਾਨੂੰ ਕਾਰੋਬਾਰ ਦਿੰਨੇ ਆ। ਨਾਲੇ ਕਿਹਾ ਜਾਂਦਾ ਕਿ ਜਿਹੜਾ ਗ੍ਰਾਹਕ ਹੁੰਦਾ ਰੱਬ ਦਾ ਰੂਪ ਹੁੰਦਾ, ਤੁਸੀਂ ਰੱਬ ਨੂੰ ਕੁੱਟੋਗੇ? ਹੁਣ ਪੰਜਾਬ 'ਚ ਇਦਾਂ ਦਾ ਦੇਖੋ, ਕਿਸੇ ਇੱਕ ਦਿਨ ਹੁੱਲੜਬਾਜੀ ਕਰ ਦਿੱਤੀ ਹੋਵੇ ਉਹ ਗੱਲ ਵੱਖਰੀ ਆ, ਲੇਕਿਨ ਮੈਂ ਇਦਾਂ ਦਾ ਕੋਈ ਕਾਂਡ ਨਹੀਂ ਸੁਣਿਆ। ਹੁਣ ਜੇ ਗੱਲ ਖਤਰੇ ਦੀ ਕਰੀਏ, ਅੱਜ ਸਾਨੂੰ ਇੱਕ ਵੀਡੀਓ ਆਈ ਆ, ਇੱਕ ਵੀਰ ਨੇ ਵੀਡੀਓ ਭੇਜੀ, ਉਹਨੇ ਆਪਣੀ ਪੂਰੀ ਡਿਟੇਲ ਨਹੀਂ ਭੇਜੀ, ਨਹੀਂ ਤਾਂ ਆਪਾਂ ਜਨਤਕ ਕਰ ਦੇਣੀ ਸੀ। ਆ ਰਾਹੋਂ ਰੋਡ ਤੇ ਟਾਟਾ ਕਿਹੜੀ ਪਿੱਛੇ ਕਿਹੜੀ ਗੱਡੀ ਸੀ, ਟੈਂਪੂ ਟਰੈਵਲਰ, ਉਹ ਭੰਨੀ ਆ। ਤਾਂ ਹੁਣ ਪੰਜਾਬੀਆਂ ਨੇ ਪੰਜਾਬੀਆਂ ਦੀ ਗੱਡੀ ਭੰਨੀ ਆ, ਪਰ ਉਹ ਨਸ਼ੇ ਦਾ ਮਸਲਾ ਆ। ਲੋਕਾਂ ਦੇ ਮਨ 'ਚ ਖਤਰਾ ਤਾਂ ਹਰੇਕ ਜਗ੍ਹਾ ਹੀ ਆ, ਪਰ ਜੇ ਅਸੀਂ ਇਹ ਕਹਿ ਦਈਏ ਕਿ ਟੂਰਿਸਟ ਨਾ ਥੋੜੇ ਤਾਂ ਹੋਣਾ ਚਾਹੀਦਾ।
ਉਹ ਮਸਾ ਜੀ ਬਿਲਕੁਲ ਬਿਲਕੁਲ। ਇੱਕ ਹੋਰ ਖਬਰ, ਕਈ ਬੰਦੇ ਕਮੈਂਟ ਕਰ ਰਹੇ ਸੂਰੀ ਸਾਹਿਬ ਕਿ ਆਪਾਂ ਨੂੰ ਹਿਮਾਚਲ ਨਹੀਂ ਜਾਣਾ ਚਾਹੀਦਾ, ਆਪਾਂ ਨੂੰ ਕਸ਼ਮੀਰ ਜਾਣਾ ਚਾਹੀਦਾ। ਤੇ ਕਸ਼ਮੀਰ 'ਚ ਖਤਰਾ ਨਹੀਂ?
ਮੈਂ ਤੁਹਾਨੂੰ ਹੁਣੇ ਤਾਂ ਇਸ ਗੱਲ ਦਾ ਜਵਾਬ ਦੇ ਕੇ ਹਟਿਆ ਰਕੇਸ਼ ਜੀ, ਖਤਰਾ ਤਾਂ ਨਵੇਂ ਸ਼ਹਿਰ 'ਚ ਵੀ ਆ।
ਹੂੰ
ਮੇਰੇ ਖਿਆਲ ਜੇ ਸਾਡੀ ਪਚਵੰਜਾ ਸੌ ਵੀਡੀਓ YouTube ਤੇ ਪਈ ਆ PB ਬੱਤੀ Nawanshahr ਦੀ, ਆ ਪਿਛਲੇ ਢਾਈ ਤਿੰਨ ਸਾਲਾਂ ਤੋਂ ਤਿੰਨ ਹਜ਼ਾਰ ਵੀਡੀਓ ਤਾਂ ਚੋਰੀ ਦੀਆਂ ਪਾਤੀਆਂ ਆ।
ਜੀ,
ਮੈਂ ਪਰਸੋਂ ਗੀਤ ਰਿਕਾਰਡ ਕਰਾਉਣ ਗਿਆ ਸੀ, ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਜੇ, ਤਾਂ ਉਹਦੇ ਵਿੱਚ ਵੀ ਮੈਨੂੰ ਦੋ ਕਾਲਾਂ ਆ ਗਈਆਂ ਕਿ ਚੋਰੀ ਹੋ ਗਈ।
ਉੱਥੇ ਸਟੂਡੀਓ 'ਚ ਡਾਂਸ ਸਟੂਡੀਓ 'ਚ ਕੀਤੇ।
ਸਟੂਡੀਓ 'ਚ ਵੀ ਉਹੀ ਖਬਰ ਪਾਈ ਹੈ ਕਿ ਚੋਰੀ ਹੋਈ ਆ।
ਜੀ ਜੀ
ਤਾਂ ਖਤਰਾ ਤਾਂ ਇੱਥੇ ਵੀ ਆ, ਖਤਰਾ ਤਾਂ ਹਰ ਜਗ੍ਹਾ ਹੀ ਆ, ਲੇਕਿਨ ਤੁਹਾਡਾ ਜਿੱਥੋਂ ਸਰਕਲ ਘੁੰਮਦਾ, ਹੁਣ ਸਾਡੇ ਪੰਜਾਬ 'ਚ ਸਭ ਤੋਂ ਵੱਧ ਸਰਕਲ ਕੌਣ ਘੁਮਾਉਂਦੇ ਆ? ਕੌਣ ਘੁਮਾਉਂਦੇ ਆ? ਧਿਆਨ ਮਾਰੋ, ਸ਼ਰਾਬੀ। ਸ਼ਰਾਬੀਆਂ ਦੀ ਇੱਜ਼ਤ ਹੋਣੀ ਚਾਹੀਦੀ ਬਾਈ। ਐਕਸਾਈਜ਼ ਉਹਨਾਂ ਜਿੰਨਾ ਪੈਸਾ ਇਕੱਠਾ ਹੁੰਦਾ ਤਨਖਾਹ ਉੱਥੋਂ ਜਾਂਦੀਆਂ। ਹਿਮਾਚਲ ਨੂੰ ਕੌਣ ਘੁਮਾਉਂਦਾ ਸਰਕਲ ਨੂੰ? ਟੂਰਿਸਟ। ਔਰ ਦੇਖੋ ਸਾਡੀ ਗੁਰੂਆਂ ਪੀਰਾਂ ਦੀ ਧਰਤੀ, ਪੈਗੰਬਰਾਂ ਦੀ ਧਰਤੀ, ਇੱਥੇ ਅਸੀਂ ਅੱਜ ਤੇ ਟੂਰਿਸਟ ਹੱਬ ਇਹਨੂੰ ਐਸਟੈਬਲਿਸ਼ ਨਹੀਂ ਕਰ ਪਾਏ। ਆਪਾਂ ਦੇਖੋ ਕਿੰਨਾ ਉਜਾੜਾ ਕਰ ਦਿੱਤਾ। ਤੁਸੀਂ ਐਤਕੀ ਦੇਖੋ ਤੁਸੀਂ ਕਿੰਨੇ ਅਗਿਆਨਤਾ ਫੈਲਾਈ ਆ। ਜਿਹੜੇ ਰੁੱਖ ਸਾਨੂੰ ਆਕਸੀਜਨ ਦਿੰਦੇ ਆ, ਕਿਸਾਨ ਭਰਾ ਬੁਰਾ ਨਾ ਮਨਾਉਣਾ, ਸੀ ਹਮੇਸ਼ਾ ਤੁਹਾਡੇ ਨਾਲ ਇੱਕ ਥਾਪੜ ਕੇ ਖੜੇ ਆ, ਨਿੱਠ ਕੇ ਖੜੇ ਆ, ਇੱਕ ਡਾਹ ਕੇ ਖੜੇ ਆ, ਲੇਕਿਨ ਇਸ ਵਾਰ ਜਿੰਨਾ ਘਾਣ ਕੀਤਾ, ਮੈਂ ਕਹਿੰਦਾ ਇਹ ਕੋਈ ਕੁਦਰਤ ਨਾਲ ਤੁਸੀਂ ਬਦਲਾ ਲਿਆ, ਪਰ ਕੁਦਰਤ ਫਿਰ ਬਖਸ਼ਦੀ ਨਹੀਂ ਹੁੰਦੀ। ਜਿਹੜੇ ਰੁੱਖ ਸਾਨੂੰ ਬਿਨਾਂ ਕਿਸੇ ਡਿਮਾਂਡ ਤੋਂ ਆਕਸੀਜਨ ਦਿੰਦੇ ਆ, ਅਸੀਂ ਉਹ ਵੀ ਜਾਲਤੇ ਆ। ਹੈ ਤਾਂ ਇਹ ਗੱਲਾਂ ਕੁਦਰਤ, ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਕਿ ਕੁਦਰਤ ਅੱਗੇ ਫਿਰ ਧਰਨੇ ਨਹੀਂ ਲੱਗਣੇ ਕਿ ਤੂੰ ਕੁਦਰਤ ਗਰਮੀ ਵਧਾਤੀ, ਕੁਦਰਤ ਪਾਣੀ ਖਤਮ ਹੋ ਗਿਆ, ਧਰਨੇ ਲਾ ਕੇ ਫਿਰ ਕੁਦਰਤ ਵੱਲੋਂ ਕੋਈ ਇਨਸਾਫ ਨਹੀਂ ਮਿਲਣਾ।
ਬਿਲਕੁਲ ਬਿਲਕੁਲ ਸਹੀ ਗੱਲ,
ਕੁਦਰਤ ਨੇ ਫਿਰ ਕੋਈ ਮੰਗਾਂ ਨਹੀਂ ਮੰਨਣੀਆਂ। ਜੇ ਆਪਾਂ ਥੱਲੜਾ ਪਾਣੀ, ਥੱਲੜੀ ਟੈਂਕੀ ਖਤਮ ਕਰ ਦਿੱਤੀ ਨਾ, ਉੱਪਰਲੀ ਟੈਂਕੀ ਖਤਮ ਹੋ ਜਾਵੇ ਪਾਣੀ ਚੜਾ ਹੋ ਜਾਂਦਾ, ਥੱਲੜੀ ਮੁੱਕ ਗਈ ਨਾ ਔਖਾ ਬਹੁਤ ਹੋ ਜਾਣਾ।
ਬਿਲਕੁਲ ਸਹੀ ਗੱਲ ਆ ਸੂਰੀ ਸਾਹਿਬ। ਇਹ ਹੁਣ ਗੱਲ ਤਾਂ ਸੂਰੀ ਸਾਹਿਬ ਉਹੀ ਆ ਨਾ ਕਿ ਇਹ ਮਸਲੇ ਇਹਦਾ ਹੱਲ ਕੀ ਆ ਮਸਲੇ ਦਾ ਫਿਰ?
ਮਸਲੇ ਦਾ ਹੱਲ ਇਹ ਆ ਕਿ ਜਿਵੇਂ ਪਹਿਲਾਂ ਕਿਹਾ ਗੁਲਦਸਤਾ, ਇੰਡੀਆ ਇੱਕ ਗੁਲਦਸਤਾ, ਵੈਸੇ ਤਾਂ ਦੁਨੀਆ ਇੱਕ ਗੁਲਦਸਤਾ। ਇਹ ਜਿਹੜੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਹੈ, ਜਿਹੜੇ ਮੌਜੂਦਾ ਸਰਕਾਰਾਂ ਆ, ਉਹ ਆਪਸ 'ਚ ਬਹਿ ਕੇ ਗੱਲਾਂ ਬਾਤਾਂ ਕਰਨ, ਸਮਝਣ ਯਾਰ। ਇਸ ਵੈਸੇ ਵੀ ਗੱਲਾਂ ਬਾਤਾਂ ਹੀ ਕਰਦੇ ਆ, ਫੈਸਲੇ ਤਾਂ ਨਹੀਂ ਲੈਂਦੇ। ਸਾਡੀ ਵਿਧਾਨ ਸਭਾ 'ਚ ਸਟਰੋਂਗ ਫੈਸਲਾ ਲਿਆ ਜਾਵੇ। ਤੁਸੀਂ ਇੱਕ ਵਾਰੀ ਅੱਖਾਂ ਘਾੜ ਕੇ ਦੇਖ ਲਓ ਨਾ, ਅਗਲਾ ਸਮਝ ਜਾਂਦਾ ਕਿ ਹੁਣ ਕੰਮ ਸਖਤ ਹੋ ਗਿਆ। ਉਹਨਾਂ ਨੂੰ ਪਤਾ ਪੰਜਾਬੀਆਂ ਜਿੱਦਾਂ ਮਰਜ਼ੀ ਨਚਾਈ ਚੱਲੋ, ਕੋਈ ਫਰਕ ਹੈ? ਪੰਜਾਬੀ ਦੀ ਪੰਜਾਬੀ ਕਦਰ ਨਹੀਂ ਕਰਦਾ। ਹਾਂ, ਅਸੀਂ ਬਾਹਰਲਿਆਂ ਦੀ ਕਦਰ ਜ਼ਰੂਰ ਕਰਦੇ ਹਾਂ, ਆਪਣਿਆਂ ਦੀ ਨਹੀਂ ਕਰਦੇ। ਇੱਥੇ ਪ੍ਰੋਬਲਮ ਪਤਾ ਕੀ ਆ? ਆਪਣੇ ਪੇ ਨੂੰ ਬੁੜਾ ਕਹਿਣਾ, ਗੁਆਂਢੀ ਨੂੰ ਅੰਕਲ ਜੀ ਕਹਿਣਾ ਜਾਂ ਤਾਇਆ ਜੀ ਕਹਿਣਾ, ਆਹ ਪ੍ਰੋਬਲਮ। ਆਪਣਿਆਂ ਦੀ ਪਹਿਲਾਂ ਸਾਨੂੰ ਆਪ ਕਦਰ ਕਰਨੀ ਪੈਣੀ ਆ। ਹਾਂ, ਲੇਕਿਨ ਮੈਂ ਇੱਕ ਇਹ ਵੀ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਟ ਦਾ ਜਵਾਬ ਜ਼ਰੂਰੀ ਨਹੀਂ ਪੱਥਰ ਨਾਲ ਦੇਣਾ। ਜਿੱਦਾਂ ਹੁਣ ਪਿੱਛੇ ਜੇ ਵੀਰਾਂ ਨੇ ਘੇਰੇ ਆ, ਠੀਕ ਆ, ਗੁੱਸਾ ਆ ਜਾਂਦਾ ਯਾਰ, ਸਾਡੇ ਭਰਾਵਾਂ ਨਾਲ ਹੋਇਆ ਹੋਵੇ ਸਾਨੂੰ ਵੀ ਗੁੱਸਾ ਆ ਜਾਣਾ।
ਇਹਨਾਂ ਨੂੰ ਸਹੀ ਤਰੀਕੇ ਮੈਸੇਜ ਦੇਣਾ ਚਾਹੀਦਾ, ਸਮਝਾਉਣੀ ਚਾਹੀਦੀ ਹੈ ਗੱਲ, ਔਰ ਇਹਨਾਂ ਦੇ ਮੂੰਹੋਂ ਕਹਾਣਾ ਚਾਹੀਦਾ ਕਿ ਗਲਤ ਹੋਇਆ ਜੋ ਵੀ ਹੋਇਆ, ਫਿਰ ਸਵਾਦ ਆਉਂਦਾ। ਡਰਾ ਕੇ ਨਹੀਂ ਗੱਲ ਬਣਦੀ।
ਇਹ ਗੁੱਸਾ ਸੂਰੀ ਸਾਹਿਬ ਜਾਇਜ਼ ਵੀ ਆ। ਇੱਕ ਬੰਦਾ ਇੱਥੋਂ ਖਰਚਾ ਕਰਕੇ ਜਾਂਦਾ, ਉੱਥੇ ਰਹਿੰਦਾ ਤੇ ਉੱਤੋਂ ਕੁੱਟ ਖਾਣ ਥੋੜੀ ਜਾਂਦਾ।
ਤੁਸੀਂ ਹੋਟਲ 'ਚ ਜਾ ਕੇ ਜਦੋਂ ਕਮਰਾ ਲਓ, ਜਿਹੜਾ ਹਾਊਸਕੀਪਿੰਗ ਵਾਲਾ ਹੁੰਦਾ ਉਹਦਾ ਰਵੱਈਆ ਦੇਖ ਲਿਆ ਕਰੋ। ਹਾਂ ਹੂੰ ਹਾਂ ਹੂੰ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ ਉਹ।
ਸਹੀ ਗੱਲ।
ਯਾਰ ਅਸੀਂ ਤੁਹਾਨੂੰ ਬਿਜ਼ਨਸ ਦੇਣਾ ਹੈ ਬ੍ਰਦਰ, ਅਸੀਂ ਜੋ ਸੇਵਿੰਗਸ ਕੀਤੀਆਂ। ਹੁਣ ਦੇਖੋ ਪੰਜਾਬੀ ਦੀ ਡ੍ਰੀਮ ਡੈਸਟੀਨੇਸ਼ਨ ਬਹੁਤਿਆਂ ਦੀ, ਜਿਹੜੇ ਦਰਮਿਆਨੇ ਪਰਿਵਾਰ ਦੇ ਜਿਹੜੇ ਕੈਨੇਡਾ ਅਮਰੀਕਾ ਨਹੀਂ ਜਾ ਸਕਦੇ, ਇਹੀ ਹੁੰਦਾ ਸ਼ਿਮਲੇ ਚੱਲ ਜਾਈਏ, ਹੈ ਕੋਈ ਕਹਿੰਦਾ ਮਸੂਰੀ ਚੱਲ ਜਾਈਏ, ਕਸੌਲੀ ਚੱਲ ਜਾਈਏ।
ਹਿੱਲ ਦੇਖੋ ਮੈਂ ਵੀ
ਯਾਰ ਉੱਥੇ ਵੀ ਤੁਸੀਂ ਸਾਡੇ ਨਾਲ ਬਦਤਮੀਜ਼ੀ ਕਰੋ ਤਾਂ ਕੋਈ ਚੰਗੀ ਗੱਲ ਹੈ?
ਬਿਲਕੁਲ ਬਿਲਕੁਲ ਨਹੀਂ ਨਹੀਂ ਮਾੜੀ ਗੱਲ ਆ ਬਹੁਤ।
ਹੂੰ
ਮੈਂ ਤਾਂ ਇੱਕ ਚੀਜ਼ ਹੋਰ ਸੂਰੀ ਸਾਹਿਬ ਪੁੱਛਣਾ ਚਾਹੁੰਦਾ, ਜਿਹੜਾ ਉਹ ਸਪੈਨਿਸ਼ ਆਏ ਸੀ, ਜੋੜਾ ਆਇਆ ਸੀ, ਉਹਨਾਂ ਦੇ ਮਨ ਤੇ ਕੀ ਬੀਤੂਗੀ? ਉਹ ਦੁਬਾਰਾ ਇੰਡੀਆ ਆਉਗੇ, ਕਹੋਗੇ ਕਿ ਅਸੀਂ ਘੁੰਮਣ ਜਾਣਾ?
ਦੇਖੋ ਕਹਿੰਦੇ ਪੱਚੀ ਸਾਲ ਬਾਅਦ ਇੰਡੀਆ ਸਭ ਕੁਝ ਛੱਡ ਛਡਾ ਕੇ ਆ ਗਏ ਸੀ। ਇੱਥੇ ਮੈਂ ਇਹ ਕਹਿਣਾ ਕਿ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਸੀ। ਤੁਸੀਂ ਸ਼ੁਭ ਕਰਨ ਵੇਲੇ ਸਟੈਂਡ ਨਹੀਂ ਲਿਆ, ਇੱਥੇ ਤਾਂ ਲੈ ਲੈਂਦੇ ਹੈ।
ਸਹੀ ਗੱਲ ਆ ਜੀ,
ਯਾਰ ਇੱਕ ਵਾਰੀ ਠੋਕ ਕੇ ਤਾਂ ਗੱਲ ਕਰੋ। ਸਾਡੇ ਯਾਰ ਸਾਡੇ ਡਰਾਈਵਰ ਭਰਾ ਠੋਕ ਕੇ ਗੱਲ ਕਰ ਸਕਦੇ, ਸਾਡੇ ਭਰਾਵਾਂ ਨੇ ਇਦਾਂ ਕੀ ਹੋਇਆ? ਕੀ ਸਾਡੀਆਂ ਸਰਕਾਰਾਂ ਠੋਕ ਕੇ ਸਟੈਂਡ ਨਹੀਂ ਲੈ ਸਕਦੀਆਂ?
ਸਹੀ ਗੱਲ ਸੀ,
ਕੀ ਸਾਡੇ ਸਰਕਾਰੀ ਜਿਹੜੇ ਨੁਮਾਇੰਦੇ ਆ ਉਹ ਠੋਕ ਕੇ ਨਹੀਂ ਕਹਿ ਸਕਦੇ ਕਿ ਸਾਡੇ ਪੰਜਾਬੀ ਦੇ ਕਿੱਦਾਂ ਹੱਥ ਚੱਕਿਆ? ਵਜ੍ਹਾ ਦੱਸੋ। ਮੈਂ ਕਹਿੰਦਾ ਜਿਹੜੇ ਹੁੱਲੜਬਾਜੀ ਕਰਦੇ ਉਹਨਾਂ ਨੂੰ ਵੀ ਇੱਕ ਤਰੀਕਾ ਆ। ਦੇਖੋ ਪ੍ਰਸ਼ਾਸਨ ਦਾ ਮਤਲਬ ਕੀ? ਲੈਸਨ ਦੇਣਾ, ਸਿੱਖਿਆ ਦੇਣੀ। ਕੁੱਟ ਕਟਾਪਾ ਕਰਨਾ ਕਿਤੇ ਵੀ ਨਹੀਂ ਦੇਖਿਆ ਕਿ ਤੁਹਾਨੂੰ ਅਧਿਕਾਰ ਹੈਗਾ।
ਬਿਲਕੁਲ ਬਿਲਕੁਲ ਸਹੀ
ਮੈਂ ਤੁਹਾਨੂੰ ਕੋਈ ਦੇਖੋ ਟੀਚਰ ਕੀ ਕਹਿੰਦੇ, ਮੈਂ ਇਹਨੂੰ ਲੈਸਨ ਟੀਚ ਕੀਤਾ। ਸਜ਼ਾ ਦੇਣ ਨੂੰ ਕੀ ਕਹਿੰਦੇ ਕਿ ਲੈਸਨ ਦੇਣਾ, ਸਮਝਾਉਣਾ, ਕੁੱਟ ਕਟਾਪਾ ਨਹੀਂ ਕਰਨਾ। ਕੁੱਟ ਕਟਾਪਾ ਤਾਂ ਕਿਤੇ ਵੀ ਅਲਾਊਡ ਨਹੀਂ ਹੈਗਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਜੀ। ਕੁੱਟ ਕਟਾਪਾ ਕੋਈ ਕਿਸੇ ਮਸਲੇ ਦਾ ਹੱਲ ਥੋੜੀ ਆ, ਉਹ ਤਾਂ ਫਿਰ ਲੜਾਈ ਵਧੂਗੀ।
ਉਹ ਨਾਲੇ ਹਿਮਾਚਲ ਕੋਈ ਰਸ਼ੀਆ ਥੋੜੇ ਆ ਕਿ ਘੁੰਮਣ ਗਏ ਸੀ ਜੀ, ਪੁਤਨ ਨੇ ਆਰਮੀ 'ਚ ਭਰਤੀ ਕਰ ਲਿਆ ਉਧਰਲੀ 'ਚ, ਰਸ਼ੀਅਨ ਫੋਰਸ 'ਚ, ਤਾਂ ਜੀ ਛਡਾ ਕੇ ਲਿਆਉਣਾ। ਇਹ ਹਿਮਾਚਲ ਦੀ ਗੱਲ ਹੈ ਯਾਰ। ਤੁਸੀਂ ਪੁਤਨ ਨਾਲ ਨਹੀਂ ਗੱਲ ਕਰ ਸਕਦੇ, ਸੁੱਖੂ ਨਾਲ ਤਾਂ ਕਰ ਲਓ।
ਮੈਂ ਤਾਂ ਗੱਲ ਸਹੀ ਗੱਲ ਆ ਸੂਰੀ ਸਾਹਿਬ, ਬਿਲਕੁਲ ਸਹੀ ਗੱਲ ਆ ਤੁਹਾਡੀ।
ਹਾਂ ਹੁਣ ਚੰਨੀ ਸਾਹਿਬ ਨੇ ਕੀਤਾ, ਪਰ ਚੰਨੀ ਸਾਹਿਬ ਕੋਈ ਉਸ ਤੋਂ ਬਾਅਦ ਕੋਈ ਠੰਡੀਆਂ ਹਵਾਵਾਂ ਤਾਂ ਆਈਆਂ ਹੀ ਨਹੀਂ, ਹੈਨਾ।
ਹੂੰ
ਇਸ ਕਰਕੇ ਲੋਕਾਂ ਦੇ ਮਨਾਂ 'ਚ ਡਰ ਹੁੰਦਾ। ਹੁਣ ਬਹੁਤ ਸਾਰੇ ਭੈਣ ਭਰਾ ਜਿਹੜੇ ਜਾਣ ਤੋਂ ਡਰਦੇ ਆ, ਕੁਝ ਕੁ ਲੋਕ ਹੀ ਹੁੰਦੇ ਆ, ਜਿਵੇਂ ਇੱਥੇ ਵਿੱਕੀ ਸਿੰਗਰ ਵਿੱਕੀ ਸ਼ਾਹ ਜੀ ਨੇ ਗੱਲ ਕਹੀ ਆ, ਬਿਲਕੁਲ ਸਹੀ ਗੱਲ ਹੈ, ਕੁਝ ਕੁ ਲੋਕ ਹੁੰਦੇ, ਲੇਕਿਨ ਮਾਹੌਲ ਤਾਂ ਸਾਰਿਆਂ ਦਾ ਖਰਾਬ ਹੋ ਜਾਂਦਾ।
ਮਾਹੌਲ ਬਿਲਕੁਲ ਸਹੀ,
ਹੁਣ ਸ਼ਹਿਰ 'ਚ ਵੀ ਕੁਝ ਕੁ ਹੀ ਕਬਾੜੀਏ ਆ, ਸਾਰੇ ਕਬਾੜੀਏ ਤਾਂ ਹੈ ਹੀ ਨਹੀਂ, ਕੁਝ ਕੁ ਕਬਾੜੀਆਂ ਨੇ ਸਾਰਾ ਮਾਹੌਲ ਖਰਾਬ ਕੀਤਾ।
ਮਾਹੌਲ ਖਰਾਬ ਕੀਤਾ
ਉਹਨਾਂ ਨੇ ਚੋਰਾਂ ਨੂੰ ਉਹ ਉਤਸ਼ਾਹ ਦਿੰਦੇ ਆ, ਸ਼ਹਿ ਦਿੰਦੇ ਆ, ਤੇ ਉਹ ਚੋਰ ਉਹਨਾਂ ਦੇ ਮਗਰ ਲੱਗ ਕੇ ਲੱਖ ਰੁਪਏ ਵਾਲਾ ਮੋਟਰਸਾਈਕਲ ਹਜ਼ਾਰ ਰੁਪਏ 'ਚ ਵੇਚ ਦਿੰਦੇ ਆ।
ਸ਼ਾਇਦ
ਹੈਂ
ਸਹੀ ਗੱਲ ਆ ਜੀ।
ਜੇ ਸੁਧਾਰ ਕਰਨਾ ਹੋਵੇ, ਅਸਲ 'ਚ ਬੜਾਂਗਾ ਮਾੜਿਆਂ ਦਾ ਚਾਹੀਦਾ, ਆਮ ਬੰਦੇ ਦਾ ਬੜਾਂਗਾ ਨਹੀਂ ਚਾਹੀਦਾ।
ਸਹੀ ਗੱਲ ਆ ਸੂਰੀ ਸਾਹਿਬ, ਆਮ ਬੰਦਾ ਤਾਂ ਐਵੇਂ ਨਜਾਇਜ਼ ਹੀ ਰਗੜਿਆ ਜਾਂਦਾ ਜੀ। ਦੇਖੋ, ਜਿਵੇਂ ਤੁਸੀਂ ਕਹੀ ਆ, ਬਹੁਤ ਵਧੀਆ ਗੱਲ ਕਹੀ ਆ ਕਿ ਕੁੱਟਣਾ ਕੋਈ ਦੂਜਾ ਹੱਲ ਨਹੀਂ ਹੈ ਕਿਸੇ ਮਸਲੇ ਦਾ, ਉਹਨੂੰ ਸਮਝਾ, ਸਜ਼ਾ ਬਣਦੀ ਕਾਰਵਾਈ ਜੋ ਸਰ।
ਸਜ਼ਾ ਦਿਓ, ਸਜ਼ਾ ਦਿਓ। ਦੇਖੋ, ਸਜ਼ਾ ਵੀ with evidence, with evidence evaluate ਕਰੋ ਹਰੇਕ ਚੀਜ਼ ਨੂੰ, ਹਰੇਕ ਚੀਜ਼ ਨੂੰ ਟਟੋਲੋ, ਉਹਦੀ ਪੜਚੋਲ ਕਰੋ। ਜੇ ਬੰਦਾ ਕਲਪਰੇਟ ਹੈ, ਗਿਲਟੀ ਹੈ, ਸਜ਼ਾ ਦਿਓ। ਗਿਲਟੀ ਨਹੀਂ ਹੈ, ਉਹਨੂੰ ਕਿਉਂ ਬੰਨਣਾ, ਕਿਸੇ ਨੂੰ ਕਿਉਂ ਬੰਨਣਾ? ਪਰ ਸਾਡੇ ਕੀ ਚੱਲਦਾ, ਕੰਪਲੇਂਟ ਜਿਹਦੀ ਮਰਜ਼ੀ ਦੇ, ਤੂੰ ਮੇਰੇ ਖਿਲਾਫ ਦੇ ਦੇ, ਮੈਂ ਤੇਰੇ ਖਿਲਾਫ ਦਿੰਦਾ, ਮੈਨੂੰ ਜੀ ਇਹ ਰਕੇਸ਼ ਸਾਬੀ ਤੋਂ ਖਤਰਾ ਜੀ ਜਾਨ ਦਾ, ਤੈਨੂੰ ਸੱਦ ਲੈਣਾ ਅਗਲੇ ਨੇ।
ਸਹੀ ਗੱਲ।
ਹਰੇਕ ਚੀਜ਼ ਨੂੰ ਐਨਾਲਾਈਜ਼ ਹੋਣਾ ਬਹੁਤ ਜ਼ਰੂਰੀ ਆ। ਇੱਥੇ ਤੁਸੀਂ ਜਿਹਦੇ ਮਰਜ਼ੀ ਖਿਲਾਫ ਦੇ ਦਿਓ ਕੰਪਲੇਂਟ ਕਿ ਮੈਨੂੰ ਇਹ ਤੋਂ ਜੀ ਖਤਰਾ,
ਉਹ ਵੈਰੀਫਾਈ ਪੁਲਿਸ ਵਾਲੇ ਨੇ ਕਰ ਲੈਣਾ ਬੁਲਾ ਕੇ।
ਤੇ ਮੈਂ ਕਹਿ ਦਵਾਂ ਜੀ ਰਕੇਸ਼ ਸਾਬੀ ਤੋਂ ਮੈਨੂੰ ਖਤਰਾ ਜੀ, ਮੈਨੂੰ ਅਸਲਾ ਦਿਖਾਇਆ, ਲੈ ਦੇਖ ਤੇਰੇ ਕਿੱਦਾਂ ਪੱਟੇ ਪੈਂਦੇ, ਕੱਢ ਅਸਲਾ। ਚੱਕਰ ਇਹੀ ਆ ਨਾ, ਚੱਕਰ ਇਹੀ ਆ।
ਸਹੀ ਗੱਲ ਹੈ ਜੀ,
ਹਾਂ, ਜੇ ਤੇਰੇ ਮਗਰ ਕਿਸੇ ਦੀ ਸ਼ਹਿ ਆ, ਫਿਰ ਤੈਨੂੰ ਤਾਂ ਕਿਸੇ ਨੇ ਕੁਛ ਨਹੀਂ ਕਹਿਣਾ, ਤੈਨੂੰ ਕਹਿਣਾ ਜਨਾਬ ਜੀ। ਸਾਰੇ ਬਸ ਇਹੀ ਹਾਲ ਹੈ। ਦੇਖੋ, ਪੰਜਾਬੀ ਉੱਜੜ ਰਹੇ ਨੇ ਬਾਹਰ ਜਾ ਕੇ ਵੀ ਕਿਤੇ ਨੌਕਰੀਆਂ, ਉਹ ਜਿਹੜੀਆਂ ਗੱਲਾਂ ਸੱਚੀਆਂ ਕਿ ਬੇਰੀਆਂ ਹੀ ਲੱਗੀਆਂ, ਡਾਲਰ ਨਹੀਂ ਲੱਗੇ।
ਸਹੀ ਹੈ ਜੀ,
ਬਾਹਰਲਿਆਂ ਦਾ ਕਿੱਡਾ ਔਖਾ, ਉਹਨਾਂ ਨੇ ਉਧਰ ਵੀ ਆਪਣੇ ਰਹਿ ਬਸਰ ਦੇਖਣਾ, ਇੱਧਰ ਵੀ ਭੇਜਣਾ, ਜਿਹੜਾ ਲੋਨ ਚੱਕ ਕੇ ਬਾਹਰ ਗਏ ਆ ਉਹ ਵੀ ਲਾਉਣਾ।
ਬਿਲਕੁਲ ਸਹੀ।
ਟੂ ਡਿਫਿਕਲਟ ਮੈਨ। ਕੰਡੀਸ਼ਨ ਬਹੁਤ ਲਿਊਸਿਡ ਹੈ, ਕ੍ਰਿਸਟਲ ਕਲੀਅਰ ਹੈ, ਲੇਕਿਨ ਆਮ ਲੋਕਾਂ ਲਈ ਕੋਈ ਨਹੀਂ ਸੋਚ ਰਿਹਾ। ਹੁਣ ਆ ਵੋਟਾਂ ਕਰਕੇ ਇੰਨੀ ਨਾੜ ਨੂੰ ਅੱਗ ਲੱਗੀ ਹੈ, ਕਿਸੇ ਨੇ ਕਿਸੇ ਨੂੰ ਕੁਝ ਕਿਹਾ ਹੀ ਨਹੀਂ। ਟੈਂਪਰੇਚਰ ਕਿੱਥੋਂ ਤੱਕ ਕਿੱਥੇ ਚਲਾ ਗਿਆ, ਕੁਦਰਤ ਦਾ ਕਿੰਨਾ ਘਾਣ ਹੋ ਗਿਆ, ਕਿੰਨੀ ਅਗਿਆਨਤਾ ਆ, ਕੋਈ ਬੋਲਿਆ?
ਕੋਈ ਵੀ ਨਹੀਂ ਬੋਲਿਆ ਜੀ।
ਇਹੀ ਕਹੀ ਜਾਂਦੇ ਕਿ ਸਾਡੇ ਰਾਜ 'ਚ ਸਭ ਵਧੀਆ ਹੋ ਗਿਆ, ਸਭ ਵਧੀਆ ਹੋ ਗਿਆ। ਸਾਰੀਆਂ ਸਰਕਾਰਾਂ ਇਦਾਂ ਕਰਦੀਆਂ। ਔਰ ਹੁਣ ਮੈਂ ਤਾਂ ਦੋ ਹਜ਼ਾਰ ਬਾਈ ਤੋਂ ਹੀ ਦੇਖ ਰਿਹਾ ਜੀ, ਪਹਿਲਾਂ ਸੰਗਰੂਰ ਦੀ ਇਲੈਕਸ਼ਨ ਆ ਗਈ, ਫਿਰ ਜਲੰਧਰ ਦੀ ਆ ਗਈ, ਫਿਰ ਲੋਕ ਸਭਾ ਆ ਗਈ, ਹੁਣ ਫਿਰ ਜਲੰਧਰ ਦੀ ਆ ਗਈ। ਫਿਰ ਜਿਹੜੇ ਜਿਵੇਂ ਸੁਖਜਿੰਦਰ ਰੰਧਾਵਾ ਨੇ ਸੀਟ ਛੱਡੀ ਆ, ਆਪਣੇ ਰਾਜਾ ਵੜਿੰਗ ਹੁਣੀ ਛੱਡੀ ਆ, ਉਹ ਜਿੰਨੇ ਜਿੱਤੇ ਆ ਜਿਹੜੇ ਮੌਜੂਦਾ ਵਿਧਾਇਕ ਸੀ ਉਹ ਆ ਜਾਣੀ ਆ ਬਾਈ ਇਲੈਕਸ਼ਨ, ਫਿਰ ਜਾਨੂੰ ਸਰਪੰਚੀ ਦੀ ਆ ਜਾਣੀ ਆ, ਫਿਰ ਨਗਰ ਕੌਂਸਲ ਦੀ ਨਵੇਂ ਸ਼ਹਿਰ ਚ ਆ ਜਾਣੀ ਆ, ਫਿਰ ਆ ਜਾਣੀ ਆ ਸਤਾਈ ਚ ਵਿਧਾਨ ਸਭਾ। ਇਹ ਤਾਂ ਇਲੈਕਸ਼ਨ ਹੀ ਚੱਲੀ ਜਾਂਦੀ। ਲੋਕਾਂ ਦਾ ਵੀ ਸੋਚੋ, ਲੋਕਾਂ ਦਾ ਵੀ ਸੋਚੋ। ਕਰੀਏ ਅਲਵਿਦਾ ਫਿਰ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਅਸੀਂ ਇੱਕ ਵਿਸ਼ੇ ਤੇ ਜਿਹੜਾ ਲਾਈਵ ਕੀਤਾ ਸੀ, ਹੁਣ ਨਵੇਂ ਸ਼ਹਿਰ ਦੇ ਵਿਸ਼ੇ ਤੇ ਅਗਲਾ ਲਾਈਵ ਲੈ ਕੇ ਆਉਂਦੇ। ਬਹੁਤ ਬਹੁਤ ਸ਼ੁਕਰੀਆ।